ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਲੱਗੇ ਹਾਂ ਜੀ ਅੱਜ ਵਾਲਾ ਵਲੌਗ ਸਟਾਰਟ ਕਰਨ ਤੇ ਬਸ ਲੱਗੇ ਸੀਗੇ ਜੀ ਕਿਚਨ ਦੀ ਰਸੋਈ ਦੀ ਸਫਾਈ ਸਫੂਈ ਕਰਨ। ਆਪਾਂ ਸਾਰੇ ਭਾਂਡੇ ਭੁੰਡੇ ਆਪਾਂ ਬਾਹਰ ਕੱਢਤੇ, ਸਿਰਫ ਆਪਣਾ ਗੈਸ ਸਿਲੰਡਰ ਤੇ ਉਹ ਮਾਈਕ੍ਰੋਵੇਵ ਰਹਿ ਗਿਆ, ਬਾਕੀ ਸਾਰਾ ਕੁਝ ਆਪਾਂ ਦੇਖ ਸਕਦੇ ਹੋ ਕਿ ਹਨਾ ਬਾਹਰ ਕੱਢਤਾ। ਤੇ ਸੋਚਿਆ ਵੀ ਚਲੋ ਹਨਾ ਦੀਵਾਲੀ ਆਉਣ ਵਾਲੀ, ਆਪਾਂ ਵੀ ਸਫਾਈਆਂ ਜਿਹੜੀਆਂ ਸਟਾਰਟ ਕਰ ਦਈਏ। ਤੇ ਇੱਧਰ ਆਂਟੀ ਨੇ ਭਾਂਡੇ ਭੁੰਡੇ ਸਾਰੇ ਬਾਹਰ ਕੱਢ ਲਏ ਕਿਉਂਕਿ ਅੱਜ ਮੌਸਮ ਜਿਹਾ ਥੋੜਾ ਜਿਹਾ ਖਰਾਬ ਹੀ ਆ। ਇੱਕ ਆ ਬੈਠੀ ਆ। ਹਾਂਜੀ, ਕੀ ਪੁੱਤ ਹੈ? ਆ ਦੇ ਲੈ, ਕੁੜੀ ਨੇ ਕੱਪ ਤੋੜਤਾ। ਅਰਪਨ, ਆ ਕੀ ਕੀਤਾ ਪੁੱਤ? ਹੈ ਫਿਰ ਕੱਪ ਕਾਹਤੇ ਤੋੜਤਾ? ਕੱਪ ਹੀ ਇਕੱਠੇ ਕਰੀ ਜਾਂਦੇ। ਦੇ ਲੈ ਕੁੜੀ ਬੈਠੀ ਤਾਂ ਹਾਈ, ਹੌਲੀ ਮਾਰ ਥੋੜਾ ਜਿਹਾ। ਦੇਖ ਲੈ ਮਾੜਾ ਜਿਹਾ ਆਂਟੀ, ਪਾਣੀ ਪਾ ਕੇ ਵੀ ਉਹ ਤਾਂ ਨਹੀਂ ਹੁੰਦਾ ਹੈਗਾ। ਹੈ ਬਾ ਫਿਰ ਰਹਿਣ ਦੇ, ਕਿਉਂਕਿ ਇਹ ਤੇਲ ਵਾਲਾ ਨਾ ਇਹ, ਰਹਿਣ ਦੇ ਫਿਰ ਇਹਨੂੰ ਤਾਂ। ਲਓ ਜੀ, ਤੇ ਬਾਕੀ ਹੁਣ ਸਫਾਈਆਂ ਸਫਾਈਆਂ ਕਰ ਦਈਏ ਕਿਉਂਕਿ ਦੀਵਾਲੀ ਆਉਣੇ ਵਾਲੀ, ਆਪਾਂ ਵੀ ਸੋਚਿਆ ਚਲੋ ਦੀਵਾਲੀ ਦੀਆਂ ਸਫਾਈਆਂ ਜਿਹੜੀ ਆਪਾਂ ਸਟਾਰਟ ਕਰ ਦਈਏ, ਕਿਉਂਕਿ ਐਂ ਜੀ ਕਾਫੀ ਜ਼ਿਆਦਾ ਹਨਾ ਉਹ ਹੋ ਜਾਂਦਾ। ਤੁਸੀਂ ਅੱਜ ਮੇਰਾ ਮੂੰਹ ਸਿਰ ਦੇਖ ਸਕਦੇ ਹੋ ਸਾਰੇ, ਪਲੀਜ਼ ਅਵੋਇਡ ਕਰਿਓ। ਤੇ ਕੱਲ੍ਹ ਵਾਲੇ ਹਨਾ ਵੀਡੀਓ ਦੇ ਉੱਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, thank you so much ਸਾਰਿਆਂ ਦਾ। ਤੇ ਆਪਣੀ ਅਰਪਨ ਦਾ ਕੱਲ੍ਹ ਬਰਥਡੇ ਸੀਗਾ ਤੇ ਸਾਰਿਆਂ ਨੇ ਵਿਸ਼ ਕੀਤਾ, ਉਹਦੇ ਲਈ ਸਾਰਿਆਂ ਦਾ ਬਹੁਤ ਬਹੁਤ thank you ਆ। ਤੇ ਹੁਣ ਬਸ ਹੁਣ ਧੋ ਧੋਈਆ ਕਰ ਲਈਏ ਤੇ ਬਾਕੀ ਦਾ ਫਿਰ ਦੇਖਦੇ ਹਾਂ ਕੀ ਆ। ਵੈਸੇ ਤਾਂ ਹੁਣ ਅੱਜ ਇਕੱਲਾ ਰਸੋਈ ਰਸੋਈ ਦਾ ਹੀ ਹੋਊਗਾ ਕਿਉਂਕਿ ਜੀ ਅੱਜ ਮੌਸਮ ਵੀ ਖਰਾਬ ਜਿਹੀ ਆ। ਸੋਚਿਆ ਚਲੋ ਹਨਾ ਰਸੋਈ ਸਾਫ਼ ਕਰ ਲੈਂਦੇ ਆ, ਤੇ ਕਦੇ ਬੱਦਲ ਹੋ ਜਾਂਦੇ ਆ, ਕਦੇ ਧੁੱਪਾਂ ਨਿਕਲ ਜਾਂਦੀ ਆ, ਕੁਛ ਨਹੀਂ ਪਤਾ ਲੱਗਦਾ ਹੈਗਾ। ਕਿ ਕਹਿ ਜੇ ਕਮਰੇ ਦੀ ਸਫਾਈ ਕਰਦੇ ਫਿਰ ਕਮਰੇ ਨੂੰ ਹਨਾ ਮਤਲਬ ਬੈੱਡ ਦੇ ਕੱਪੜੇ ਕੁੱਪੜੇ ਧੁੱਪਾਂ ਲਵਾਉਣੇ ਪੈਣੇ ਸੀਗੇ, ਤੇ ਉਹਦੇ ਕਰਕੇ ਆਪਾਂ ਬੈੱਡਾਂ ਦੀ ਸਫਾਈ ਜਿਹੜੀ ਕਮਰੇ ਦੀ ਸਫਾਈ ਉਹ ਨਹੀਂ ਕੀਤੀ ਹੈਗੀ। ਤੇ ਹੁਣ ਤਾਂ ਦਾ ਪਾਪਾ ਆ ਜਾਵੇ, ਦੇਖਦੇ ਆ, ਉਹ ਟੋਕਰੀ ਲਹਾਉਣੀ ਆਪਾਂ ਉੱਤੋਂ ਤੇ ਫਿਰ ਉਹ ਵੀ ਧੋਤੀ ਜਾਊਗੀ। ਬਸ ਹੁਣ ਇੱਕ ਇੱਧਰ ਫਿਲਟਰ ਰਹਿ ਗਿਆ ਆਪਣਾ ਕੱਢਣੇ ਵਾਲਾ, ਤੇ ਕਿ ਕਹਿ ਕਾਫੀ ਜ਼ਿਆਦਾ ਹਨਾ ਤੁਹਾਨੂੰ ਪਤਾ ਅੱਜ ਮੈਂ ਝਾੜੂ ਨਹੀਂ ਸੀ ਲਾਇਆ ਹੈਗਾ, ਮੈਨੂੰ ਪਤਾ ਸੀਗਾ ਕਿ ਸਫਾਈ ਕਰਨੀ ਆ। ਬਾਕੀ ਹੋਰ ਆਪਾਂ ਸਾਰੇ ਕਿਤੇ ਝਾੜੂ ਝੂੜੂ ਲਾਤਾ ਤੇ ਬਾਕੀ ਹੁਣ ਬਾਕੀ ਦਾ ਹੋਰ ਸਾਫ਼ ਸਫਾਈ ਆ, ਧੋ ਧੋਈਆ ਕਰ ਲਈਏ ਤੇ ਫਿਰ ਹਨਾ ਜਿਵੇਂ ਜਿਵੇਂ ਸ਼ਾਰਟ ਲਵਾਂਗੇ ਉਵੇਂ ਆਪਾਂ ਕਲਿੱਪ ਜੋੜਦੇ ਜਾਵਾਂਗੇ। ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ ਤੇ ਫੁੱਲ ਸਪੋਰਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਲਓ ਜੀ, ਆਪਾਂ ਬਣਾਉਣ ਲੱਗ ਗਏ ਜੀ ਚਾਹ, ਤੇ ਆਂਟੀ ਕਹਿੰਦੀ ਕਹਿੰਦੀ ਮੈਂ ਭਾਂਡੇ ਭੁੰਡੇ ਮਾਂਜਦੀ ਹਾਂ, ਮਨ ਤੇ ਤੂੰ ਚਾਹ ਬਣਾ ਲਾ। ਆਹ ਦੇਖੋ ਉਧਰ ਕਿਵੇਂ ਬੈਠੀ ਆ, ਚੀਜ਼ਾਂ ਲੈ ਲੈ ਕੀ ਖਰਾਬ ਕਰੀ ਜਾਂਦੀ ਲੈ। ਅਰਪਨ ਇਹਨੇ ਅੱਡ ਗਾਹ ਪਾਇਆ ਪਿਆ ਜੀ। ਤੇ ਮੈਂ ਚਾਹ ਬਣਾਉਣ ਲੱਗੀ ਅੱਜ, ਮੈਂ ਆਹ ਵਾਲੇ ਗੈਸ ਤੇ ਚਾਹ ਬਣਾਉਣ ਲੱਗੀ ਕਿਉਂਕਿ ਹਨਾ ਆਪਣਾ ਦੂਸਰਾ ਸਿਲੰਡਰ ਆ ਜਿਹੜਾ ਉਹ ਕੱਲ੍ਹ ਖਤਮ ਹੋ ਗਿਆ ਤੇ ਕੱਲ੍ਹ ਐਤਵਾਰ ਸੀਗਾ ਤਾਂ ਕਰਕੇ ਭਰਾਇਆ ਨਹੀਂ ਹੈਗਾ। ਹੁਣ ਅੱਜ ਦੇਖਦੇ ਹਾਂ, ਅੱਜ ਆਉਣਗੇ ਭਾਈ ਤੇ ਹਾਂ ਨਾ ਅੱਜ ਭਰਾਵਾਂਗੇ ਆਪਾਂ ਸਿਲੰਡਰ। ਸਿਲੰਡਰ ਕੱਲ੍ਹ ਖਤਮ ਹੋ ਗਿਆ ਸੀ ਆਪਣਾ, ਇਸ ਕਰਕੇ ਅੱਜ ਇਹ ਆਹ ਸਿਲੰਡਰ ਚੱਲ ਇੰਨਾ ਕੁ ਵੀ ਛੋਟਾ ਸਿਲੰਡਰ ਹੁੰਦਾ ਹੈ ਆਪਣਾ ਤੇ ਇਹਦੇ ਤੇ ਵਧੀਆ ਜਾਂਦੀ ਕੰਮ ਕੁਮ, ਚੱਲ ਟਾਈਮ ਸਰ ਜਾਂਦਾ। ਤੇ ਬਸ ਹੁਣ ਲੱਗੇ ਸੀਗੇ ਜੀ ਚਾਹ ਬਣਾਉਣ, ਆਂਟੀ ਬਾਹਰ ਭਾਂਡੇ ਮਾਂਜਦੀ ਆ। ਹਾਂ ਪੁੱਤ, ਆਂਟੀ ਸਿਲੰਡਰ ਵਾਲਾ ਭਾਈ ਬੋਲਦਾ, ਧਿਆਨ ਰੱਖੀ ਚੰਗਾ ਜੀ, ਸਿਲੰਡਰ ਵਾਲਾ ਭਾਈ ਬੋਲਿਆ।
ਇਹ ਤਾਂ ਸੇਓ ਵਾਲਾ। ਤੇ ਫਿਰ ਮੈਂ ਜੇ ਐ ਸਿਲੰਡਰ ਭਰਾਉਣਾ ਧਿਆਨ ਰੱਖਿਓ। ਤੇ ਬਸ ਨਾ ਹਾਂ ਰਸੋਈ ਆਪਾਂ ਸਾਰੀ ਖਾਲੀ ਕਰਤੀ ਤੇ ਹਨਾ ਪਾਈਪ ਮੰਗਵਾਇਆ ਵਾ ਕੱਲ੍ਹ ਵੀ ਦੇ ਪਾਪਾ ਤੋਂ, ਕੋਮ ਨੂੰ ਗਏ ਹੋਏ ਨੇ ਉਹ, ਮੈਂ ਕਿਹਾ ਪਾਈਪ ਲਿਆ ਦਿਓ, ਮੈਂ ਕਿਹਾ ਧੋਣ ਵਾਸਤੇ ਰਸੋਈ ਨੂੰ, ਤੇ ਫਿਰ ਰਸੋਈ ਧੋਨੇ ਆ। ਹੁਣ ਚਾਹ ਪੀ ਲਈਏ ਬਣਾ ਕੇ ਕਰਾ ਪਹਿਲਾਂ ਕੈੜੀ ਜੀ, ਫਿਰ ਲੱਗਦੇ ਆ ਕੰਮ ਕਾਰ ਕਰਨਾ। ਹਾਂਜੀ ਲਓ ਜੀ, ਮੈਂ ਲੱਗੀ ਸੀਗੀ ਫਰਿੱਜ ਸਾਫ਼ ਕਰਨਾ। ਮੈਂ ਕਿਹਾ ਚਲੋ ਹੁਣ ਨਾਲ ਦੀ ਨਾਲ ਆਪਾਂ ਫਰਿੱਜ ਵੀ ਜਿਹੜੀ ਸਾਫ਼ ਕਰ ਦਈਏ, ਕਿਉਂਕਿ ਜੀ ਹਨਾ ਫਿਰ ਹੁਣ ਨਾਲ ਦੀ ਨਾਲ ਇਹਦੇ ਸਮਾਨ ਆ ਜਿਹੜਾ ਧੋਤਾ ਜਾਊਗਾ ਫਰਿੱਜ ਦਾ, ਤੇ ਨਹੀਂ ਫਿਰ ਘੋਲ ਜਿਹੇ ਹੋ ਜਾਂਦੇ, ਫਿਰ ਹਨਾ ਐਂ ਹੁੰਦਾ ਉਹ ਠਹਿਰ ਕੇ ਧੋਨੇ ਆ, ਮੈਂ ਘੋਲ ਜਿਹੀ ਹੋ ਜਾਂਦੀ। ਚੱਲ ਹੁਣ ਨਾਲ ਦੀ ਨਾਲ ਆ ਜਿਹੜੀ ਫਰਿੱਜ ਧੋਤੀ ਜਾਊਗੀ ਆਪਣੀ, ਬਿਲਕੁਲ ਸਾਫ਼ ਹੋ ਜਾਊਗੀ। ਤੇ ਆਂਟੀ ਬਾਹਰ ਭਾਂਡੇ ਮਾਂਜੀ ਜਾਂਦੀ ਆ, ਉਹਨੂੰ ਕੱਢ ਕੇ ਦੇ ਕੇ ਆਈ ਹਾਂ। ਆਂਟੀ ਭਾਂਡੇ ਵੀ ਮਾਂਜਦੇ ਆ, ਮੈਂ ਕਿਹਾ ਤੂੰ ਇਹਦੇ
ਅਰਪਣ ਕਿੱਥੇ ਗਈ ਤਾਂ? ਇੱਥੇ ਖੜੀ ਸੀ, ਭੱਜ ਗਈ।
ਅਰਪਣ ਉੱਥੇ ਬਾਹਰ ਆ, ਬਾਹਰ ਚਲੀ ਗਈ ਹੋਣੀ
ਇੱਥੇ ਖੜੀ ਸੀ ਹੁਣ।
ਹੈ।
ਉਹ ਪੌੜੀਆਂ ਤੇ ਬੈਠੀ ਆ। ਆ ਜਾ।
ਲਓ ਜੀ, ਟੈਲਾਂ ਟੂਲਾਂ ਆਪਾਂ ਸਾਰੀਆਂ A to Z ਆਪਾਂ ਧੋਤੀਆਂ। ਉਧਰ ਆਪਣਾ ਬਾਹਰਲੀ ਸਾਈਡ ਤੋਂ ਬਸ ਉਹ ਹੁਣ ਕੱਲਾ ਪਰਦਾ ਲਾਉਣ ਤੋਂ ਰਹਿ ਗਿਆ, ਉਹ ਵੀ ਲਾ ਦਾਂਗੇ। ਤੇ ਆਪਾਂ ਫਰਿੱਜ ਫਰੁੱਜ ਵੀ ਐਨ ਚੰਗੀ ਤਰ੍ਹਾਂ ਆਪਣੀ ਧੋਤੀ, ਐਨ ਵਧੀਆ ਨਿਕਲੀ। ਚੱਲ ਇਹਦੇ ਸਮਾਨ ਸਾਰਾ ਬਾਹਰ ਪਿਆ ਵਾ ਸੁੱਕੇ ਤੇ, ਹਾਂ ਹੁਣ ਇਹਨੂੰ ਉਹ ਕਰ ਦਾਂਗੇ। ਤੇ ਇੱਧਰੋਂ ਟਾਇਲਾਂ ਟੂਲਾਂ ਮੈਂ ਸਾਰੀਆਂ ਧੋਤੀ, ਬਸ ਹੁਣ ਕੱਲਾ ਫਰਸ਼ ਰਹਿ ਗਿਆ ਨੀਚੇ ਤੋਂ ਧੋਣ ਤੋਂ, ਦਰਵਾਜ਼ਾ ਲੱਗੀ ਸੀਗੀ ਧੋਣ। ਆ ਲਓ ਗੇਟ ਵੀ ਆਪਾਂ ਐਨ ਆਪਣਾ ਚੰਗੀ ਤਰ੍ਹਾਂ ਸਾਫ਼ ਕਰਤਾ, ਧੋਤਾ ਸਮਾਰ ਕੇ ਇਹ। ਚੱਲ ਹੁਣ ਆਇਆ ਇੱਕ ਵਾਰੀ ਬਸ ਥੱਲੇ ਫਰਸ਼ ਰਹਿ ਗਿਆ, ਉਹ ਉਹਦੇ ਥੱਲੇ ਸੀ ਨਾ ਫਰਿੱਜ ਦੇ ਨੀਚੇ ਝਾੜੂ ਨਹੀਂ ਵੱਜਦਾ ਹੈਗਾ। ਤੇ ਬਾਕੀ ਆਪਣੀ ਫਿਰ ਮੈਂ ਤੁਹਾਨੂੰ ਸਾਰੀ ਰਸੋਈ ਧੋ ਕੇ ਫਿਰ ਬਾਅਦ ਚ ਦਿਖਾਉਂਦੀ ਹਾਂ। ਲਓ ਜੀ, ਐਨ ਪੂਰੀ ਵਧੀਆ ਆਪਣੀ ਕਲੀਨ ਰਸੋਈ ਹੋ ਗਈ, ਬਿਲਕੁਲ ਸਾਫ਼ ਕਰਤੀ। ਹੁਣ ਉੱਥੇ ਨਾ ਆਪਾਂ ਦੇਖਦੇ ਪਰਦੇ ਲਾਉਣੇ ਆ, ਜੇ ਟਾਈਮ ਮਿਲ ਗਿਆ ਤਾਂ ਜ਼ਰੂਰ ਹਨਾ ਉਹ ਕਰਾਂਗੇ, ਨਹੀਂ ਫਿਲਹਾਲ ਸਮਾਨ ਰੱਖ ਲਾਂਗੇ। ਐਨ ਪੂਰੀ ਬਿਲਕੁਲ ਸਾਫ਼ ਹੋ ਗਈ ਤੇ ਫਰਿੱਜ ਵੀ ਆਪਣੀ ਸਾਫ਼ ਹੋ ਗਈ। ਫਰਿੱਜ ਨੂੰ ਮੈਂ ਥੋੜ੍ਹੀ ਜਿਹੀ ਖੁੱਲ੍ਹੀ ਛੱਡਤਾ, ਮੈਂ ਕਿਹਾ ਪੱਖਾ ਲੱਗਿਆ, ਮੈਂ ਕਿਹਾ ਥੋੜ੍ਹਾ ਜਿਹਾ ਉਹ ਹੋ ਜਾਊਗਾ, ਚੱਲ ਸਾਫ਼ ਹੋ ਜੂ। ਹੈਂ ਉਹ ਚੱਲ ਯਾਰ ਇਹ ਤਾਂ ਵਿਹਲੀ ਆ, ਹਾਂ ਮੈਂ ਤਾਂ ਕੰਮ ਕਰਨੇ ਆ। ਚਲੋ ਜੀ ਇੱਧਰ ਸੰਗਤਾਂ ਸੁੱਤੀ। ਹਾਂ ਆਂਟੀ, ਮੈਂ ਤੁਹਾਨੂੰ ਆਪਦਾ ਫੇਸ ਵੈਸੇ ਨਹੀਂ ਦਿਖਾ ਰਹੀ ਕਿਉਂਕਿ ਬੁਰੀ ਹਾਲਤ ਹੋਈ ਪਈ ਆ। ਹੈਂ
ਇਹਦੇ ਵਿੱਚ ਪਤਾ ਨਹੀਂ ਆ ਦੁੱਧ ਦਾ ਕੀ ਆ।
ਹਾਂ ਇਹ ਤਾਂ ਰੱਖ ਦੇ।
ਆਹ ਉੱਲੀ ਜਿਹੀ ਪਈ ਆ।
ਲਓ ਜੀ ਇੱਧਰ ਸਾਰਾ ਸਮਾਨ ਫਰਿੱਜ ਦਾ ਤੇ ਉੱਧਰ ਆਪਣੇ ਭਾਂਡੇ ਆਂਟੀ ਨੇ ਧੋਤੇ ਸਾਰੇ, ਆ ਰਹਿ ਗਏ ਹੁਣ ਆਪਣੀ ਟੋਕਰੀ ਵਗੈਰਾ ਰਹਿ ਗਈ ਬਸ ਹੁਣ ਇਕੱਲੀ, ਜਾਂ ਥੋੜ੍ਹਾ ਮੋਟਾ ਸਮਾਨ ਹੋਰ ਰਹਿ ਗਿਆ, ਬਾਕੀ ਸਾਰਾ ਧੋਤਾ ਗਿਆ। ਚੱਲ ਆਇਆ ਹਾਂ ਹੁਣ ਇੱਕ ਵਾਰੀ ਸਾਰਾ ਚੰਗੀ ਤਰ੍ਹਾਂ ਸਾਫ਼ ਜਿਹਾ ਹੋ ਜਾਊਗਾ।
ਹੁਣ ਮੈਂ ਬਣਾ ਲਾਂ ਚੌਲ, ਕਿਉਂਕਿ ਰੋਟੀ ਰੂਟੀ ਖਾਣੀ ਆ। ਅੱਜ ਮੈਨੂੰ ਪਤਾ ਨਹੀਂ ਸੀਗਾ ਵੀ ਆਂਟੀ ਨੇ ਆਉਣਾ। ਖਲਾਰਾ ਦੇਖੋ, ਖਲਾਰਾ ਖਲਾਰਾ ਖਲਾਰਾ। ਇੱਧਰ ਕੱਪੜੇ ਆਪਣੇ ਧੋਤੇ ਪਏ ਆ ਸਾਰੇ, ਤੈਹਾਂ ਲਾਉਣੇ ਵਾਲੇ ਆ, ਤੇ ਇੱਧਰ ਥੋੜ੍ਹਾ ਥੋੜ੍ਹਾ ਸਮਾਨ, ਕਿਉਂਕਿ ਐਂ ਹੁਣ ਇੱਕ ਵਾਰੀ ਲੱਗ ਕੇ ਨਾ ਸਾਰਾ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ, ਫਿਰ ਚੱਲ ਹੈ ਨਾ ਵਧੀਆ ਜਾਂਦੀ ਆਰਾਮਦਾਰੀ ਆ। ਲਓ ਜੀ ਦੇਖੋ, ਦੱਸਿਓ ਮਾੜਾ ਜਿਹਾ ਕਮੈਂਟ ਕਰਕੇ ਕਿ ਰਸੋਈ ਆਪਣੀ ਵਧੀਆ ਲੱਗਦੀ। ਉਹ ਮੈਂ ਹੈ ਨਾ ਖੋਲ੍ਹਿਆ ਨਹੀਂ ਹੈਗਾ ਮੇਰੇ ਤੋਂ, ਅਤੇ ਕਾਲਵੀ ਦੇ ਪਾਪਾ ਦੀ ਢੂਹੀ ਦੁਖਦੀ ਹੈ ਕਾਫੀ ਜ਼ਿਆਦਾ ਹੈ ਨਾ, ਅਤੇ ਤਾਂ ਕਰਕੇ ਉਹਨਾਂ ਨੇ ਖੋਲ੍ਹਣਾ ਨਹੀਂ ਸੀਗਾ, ਝੁਕਣਾ ਨਹੀਂ ਹੈਗਾ, ਕਹਿੰਦੇ ਨੀਚੇ ਨੂੰ ਮੈਂ ਤਾਂ ਖੁੱਲਿਆ ਨਹੀਂ ਗਾ। ਮੈਂ ਕਿਹਾ ਚੱਲ ਆਂਟੀ ਨੂੰ ਕਿਹਾ, ਮੈਂ ਕਿਹਾ ਇਕੱਲਾ ਇਹੀ ਰਹਿਣ ਦੇ ਉਰੇ, ਬਾਕੀ ਸਾਰਾ ਆਪਾਂ ਸਾਫ਼ ਕਰਤਾ। ਲਓ ਜੀ ਫਰਿੱਜ ਆਪਣਾ ਉੱਪਰਲਾ ਪੋਰਸ਼ਨ, ਨੀਚੇ ਵਾਲਾ ਸਾਰੀ ਹੋ ਗਈ ਚੰਗੀ ਤਰ੍ਹਾਂ ਸਾਫ਼। ਉਹਨੂੰ ਪਿਲਕ ਜੀ ਹੈ ਨਾ ਲੱਗੀ ਹੋਈ ਆ ਉੱਥੇ ਉੱਥੇ, ਅਤੇ ਉਹ ਥੋੜ੍ਹੀ ਜਿਹੀ ਲਹੀ ਨਹੀਂ ਹੈਗੀ ਮੇਰੇ ਤੋਂ, ਬਾਕੀ ਸਾਰਾ ਹੋ ਗਿਆ ਸਾਫ਼। ਆਹ ਜਿਹੜੀ ਟਾਕੀ ਆ ਨਾ, ਇਹ ਵਿੱਚ ਜੀ ਨਾ ਸਾਫ਼ ਕਰਨੀ ਬਹੁਤ ਔਖੀ। ਬਾਹਰ ਦੇਖੋ ਕਿੰਨਾ ਵਧੀਆ ਲੱਗਦਾ ਏ ਵਿਊ ਸੋਹਣਾ, ਤੇ ਹਵਾ ਬਹੁਤ ਚੱਲਦੀ ਅੱਜ, ਮੀਂਹ ਵੀ ਪਈ ਜਾਂਦਾ ਵਿੱਚ ਵਿੱਚ, ਵਿੱਚ ਵਿੱਚ ਹਵਾ ਚੱਲੀ ਜਾਂਦੀ। ਲਓ ਜੀ, ਉਹਦਾ ਪਤਾ ਨਹੀਂ ਕੀ ਗਾਹ ਪਾਉਂਦੀ ਫਿਰੀ ਜਾਂਦੀ ਆ। ਤੇ ਹੁਣ ਮੈਂ ਹਨਾ ਚੌਲ ਬਣਾ ਲਾਂ, ਲੱਗੀ ਸੀ ਕਿ ਚੌਲ ਬਣਾਉਣ। ਆਂਟੀ ਕਹਿੰਦੀ ਚੱਲ ਮਨਪ੍ਰੀਤ ਚੌਲ ਹੀ ਬਣਾ ਲਾ, ਕਹਿੰਦੀ ਅੱਜ ਚੌਲ ਹੀ ਖਾ ਲੈਂਦੇ ਆ। ਦੇਖੋ 2:30 ਵੱਜ ਗਏ, ਅਸੀਂ 10 ਵਜੇ ਦੇ ਲੱਗੇ ਹੋਏ ਆ। ਹੁਣ ਆਪਾਂ ਸਾਰਾ ਕੁਛ ਚੀਰ ਲਈਏ, ਕਰ ਲਈਏ ਤੇ ਚੌਲ ਚੂਲ ਖਾ ਲਈਏ, ਫਿਰ ਉਸ ਤੋਂ ਬਾਅਦ 'ਚ ਫਿਰ ਭਾਂਡੇ ਭੁੰਡਿਆਂ ਨੂੰ ਹਵਾ ਲੱਗ ਜੂਗੀ ਜਾਨੂੰ, ਚੱਲ ਫਿਰ ਭਾਂਡੇ ਟਕਾਏ ਜਾਣਗੇ। ਲਓ ਜੀ ਆਪਾਂ ਸਾਰੀ ਫਿਨਿਸ਼ ਕਰਤੀ ਆ ਵੀ, ਤੇ ਆ ਵੀ ਸਾਰੀ ਐਨ ਬਿਲਕੁਲ ਸਾਫ਼ ਕਰਤੀ, ਫਰਿੱਜ ਵੀ। ਤੇ ਹੁਣ ਬਾਕੀ ਦੇ ਹੈ ਨਾ ਹਾਂ ਉਹ ਟੋਕਰੀ ਲਾਉਣੀ ਆ, ਹੁਣ ਉੱਥੇ ਟੋਕਰੀ ਲਾ ਦਈਏ ਤੇ ਨਾਲੇ ਬਾਕੀ ਦੇ ਹੋਰ ਭਾਂਡੇ ਭੁੰਡੇ ਟਕਾ ਦਈਏ। ਟਾਈਮ 4:30 ਹੋ ਚੁੱਕੇ, ਹਜੇ ਧਾਰਾਂ ਕੱਢਣੀਆਂ ਨੇ। ਮੈਂ ਮੰਜਾ ਉਰੀ ਚੱਕ ਲਿਆਂਦਾ ਸੀਗਾ, ਮੈਂ ਕਿਹਾ ਕਿਹੜਾ ਬਾਰ-ਬਾਰ ਬਾਹਰ ਗੇੜੇ ਲਾਊਗਾ। ਲਓ ਜੀ ਇੱਧਰ ਕਾਲਵੀਰ ਲੱਗਿਆ ਹੋਇਆ ਆਪਣਾ ਡੱਬੇ ਡੁੱਬੇ ਜਿਹੇ ਚਿਣਨ। ਮੈਂ ਕਿਹਾ ਇਹਨੂੰ ਕਿ ਮੈਂ ਕਿਹਾ ਟੋਕਰੀ ਦੇ ਵਿੱਚ ਸਾਰੇ ਚਿਣਦੇ ਲੱਭ ਲੱਭ ਕੇ ਉਹ ਗਾਹ ਪਾਈ ਜਾਂਦੀ ਆ। ਟਾਈਮ ਦੇ 7 ਵੱਜ ਗਏ। ਮੈਂ ਕਿਹਾ ਚੱਲ ਮੈਂ ਨਾ ਅੱਜ ਪਿਆਜ਼ ਹੀ ਭੁੰਨ ਕੇ ਹੈ ਨਾ ਰੋਟੀ ਖਾ ਲੈਂਦੀ ਹਾਂ। ਅੱਜ ਕੋਈ ਦਾਲ ਸਬਜ਼ੀ ਨਹੀਂ ਬਣਾਈ ਹੈਗੀ, ਕਿਉਂਕਿ ਸਾਰਾ ਦਿਨ ਰਸੋਈ ਨੂੰ ਲੱਗੇ ਹੋਏ ਸੀਗੇ। ਇਹਦੇ ਵਿੱਚ ਮੁਰੱਬਾ ਹੋ ਗਿਆ, ਇਹ ਵੀ ਰੱਖਦੇ ਸਾਰੇ ਚਿਣਦੇ, ਇੱਕੋ ਇੱਕੋ ਜਿਹੇ ਚਿਣ ਕੱਲ ਵੀ ਇੱਕੋ ਇੱਕੋ ਜਿਹੇ ਸਾਰੇ ਹੈਗੇ ਆ। ਹੈਂ, ਖਾਣੇ ਵਾਲਾ ਹੁੰਦਾ ਮਿੱਠਾ ਔਲੇ ਦਾ ਮੁਰੱਬਾ। ਆਹੋ, ਹੋਰ ਕਹਿੰਦੇ ਪਾਪਾ ਹੁੰਦੇ ਆ ਉੱਥੇ, ਨਾਲੇ ਖਾ ਲੂਗਾ ਜਾ। ਲੈ ਕੀ ਕਰੀ ਜਾਂਦਾ, ਦਿਖਾਇਆ ਜਾ। ਤੇ ਬਸ ਮੈਂ ਲੱਗੀ ਸੀਗੀ ਰੋਟੀ ਰੂਟੀ ਬਣਾ ਕੇ ਹਟੀ ਆਂ, ਪਹਿਲਾਂ ਧਾਰਾਂ ਕੱਢ ਕੇ ਆਈਆਂ ਨਾਲੇ, ਤੇ ਹੁਣ ਲੱਗੀ ਸੀਗੀ ਸਬਜ਼ੀ। ਸਬਜ਼ੀ ਵੀ ਕਾਹਦੀ, ਅੱਜ ਕੁਛ ਨਹੀਂ ਲਿਆ ਗਾ।
ਚਮਚਾ ਲੈ ਲਵਾਂ।
ਹਾਂ ਚਮਚਾ ਲੈ ਲੈ ਕੱਲਾ, ਚਮਚੇ ਵੀ ਇੱਧਰ ਹੀ ਪਏ ਆ ਬਾਹਰ, ਇੱਥੇ ਗੁਲਾਬੀ ਜਿਹੇ ਉਹਦੇ ਵਿੱਚ ਪਏ ਆ ਪੁੱਤ ਓਏ।
ਪਿੰਕ ਜੀ ਟੋਕਰੀ ਪਈ ਆ, ਚੁੱਲ ਪਈ ਆ। ਆਹ ਦੇਖੋ, ਉਹ ਸਾਡਾ ਕੰਮ ਵਧਾਈ ਜਾਂਦੀ ਹਜੇ। ਦੇਖੋ ਮੇਰਾ ਖਲਾਰਾ ਕਿੰਨਾ ਜ਼ਿਆਦਾ ਪਿਆ ਪਿਆ। ਹੁਣ ਦੇਖਦੀ ਹਾਂ ਕੁਛ ਕੁ ਹੁਣ ਸੈੱਟ ਕਰ ਦਾਂਗੇ ਤੇ ਕੁਛ ਕੁ ਕੱਲ੍ਹ ਨੂੰ ਸਵੇਰ ਤੱਕ ਹੋਊਗਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਰਸੋਈ ਦਾ ਕੰਮ ਸਭ ਤੋਂ ਜ਼ਿਆਦਾ ਹੁੰਦਾ ਹੈ। ਹੁਣ ਦੇਖਿਆ ਇੱਧਰ ਕੰਮ ਕਰਦੇ ਕਰਦੇ ਹੁਣ ਇਹਨਾਂ ਨੂੰ ਖਾਣੇ ਵਾਲੀ ਚੀਜ਼ਾਂ ਲੱਭ ਗਈਆਂ, ਹੁਣ ਖਾਣ ਪਹੁੰਚ ਗਿਆ। ਤੇ ਬਸ ਹੈ ਨਾ, ਹਾਂ ਰੋਟੀ ਪਕਾ ਕੇ ਹਟੀ ਹਾਂ ਤੇ ਨਾਲੇ ਉਹ ਕਰਦੇ ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਟੋਕਰੀ ਦੇ ਵਿੱਚ ਸਾਰਾ ਕੁਛ ਚਿਣ ਦਿਆ। ਬਾਪੂ ਉਧਰ ਲੰਘ ਗਿਆ। ਅਰਪਨ ਓਏ, ਅੱਜ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਤਾਂ ਕੁੜੀ ਨੂੰ। ਸੱਸ ਇੱਧਰ ਨੂੰ ਮੂੰਹ ਕਰਕੇ, ਓਏ ਇੱਧਰ ਨੂੰ ਮੂੰਹ ਕਰਕੇ ਸਤਿ ਸ਼੍ਰੀ ਅਕਾਲ। ਤੇ ਚਲੋ ਜੀ, ਹੁਣ ਮੈਂ ਰੋਟੀ ਰੂਟੀ ਤਾਂ ਪਕਾ ਲਈ ਤੇ ਹੁਣ ਸਬਜ਼ੀ ਸੁਬਜੀ ਦਾ ਕਰ ਲਈ। ਰੋਟੀ ਰੂਟੀ ਖਾ ਕੇ ਫੇਰ ਸਾਰਾ ਕੁਛ ਇਹ ਸਮੇਟਣਾ, ਸਾਰਾ ਕੁਛ ਉਹ ਕਰਨਾ। ਕੁਛ ਕੁ ਭਾਂਡੇ ਤਾਂ ਰੱਖ ਤੇ ਹੈ ਨਾ ਉਧਰ ਮੈਂ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੇ ਭਾਂਡੇ ਕੁਛ ਕੁ ਤਾਂ ਰੱਖ ਤੇ ਟੋਕਰੀ ਲਾਤੀ ਸੀਗੀ ਆਪਾਂ। ਤੇ ਇੱਧਰ ਬਸ ਥੋੜ੍ਹਾ ਜਿਹਾ ਸਮਾਨ ਅੰਦਰ ਲਿਆਂਦਾ ਤੇ ਫਰਿੱਜ ਚਾਲੂ ਕਰਤੀ। ਫਰਿੱਜ ਵੈਸੇ ਨਾ ਹੁਣ ਚੱਲਦੀ ਆ, ਹੁਣ ਇਹਦੇ ਵਿੱਚ ਸਮਾਨ ਨਹੀਂ ਰੱਖਿਆ ਹੈਗਾ। ਮੈਂ ਕਿਹਾ ਹਜੇ ਥੋੜ੍ਹੀ ਜਿਹੀ ਟਾਈਮ ਚੱਲ ਲੈਣ ਦੋ, ਫਿਰ ਇਹਦੇ ਵਿੱਚ ਸਮਾਨ ਰੱਖਾਂਗੇ। ਤੇ ਬਾਕੀ ਹੁਣ ਰਸੋਈ ਦਾ ਮੈਂ ਸਾਰਾ ਉਹ ਭਾਂਡੇ ਭੁੰਡੇ ਜੀ ਕੁਛ ਕੁ ਚਿਣ ਤੇ ਹਜੇ ਕੁਛ ਕੁ ਉੱਧਰ ਬਾਹਰ ਪਏ ਆ। ਦੇਖ ਦੇਖ ਕੇ ਸਾਰੇ ਚਿਣ ਹੋਣਗੇ। ਮੈਨੂੰ ਐਂ ਮੈਂ ਕਿਹਾ ਜਿਹੜੇ ਵਾਧੂ ਘਾਟੂ ਜਿਹੇ ਭਾਂਡੇ ਆ ਨਾ, ਸਾਰੇ ਆਪਾਂ ਉਹ ਕਰ ਦੇਣੇ, ਕੱਢ ਦੇਣੇ ਆ। ਤੇ ਹਾਂ ਇੱਥੇ ਵੀ ਆਪਾਂ ਜਿਹੜੇ ਹੁਣ ਕੁੱਕਰ ਵਗੈਰਾ ਹੋਊਗਾ, ਉਹ ਸਾਰਾ ਕੁਛ ਆਪਾਂ ਇੱਧਰ ਚਿਣ ਦਾਂਗੇ। ਤੇ ਹੁਣ ਮੈਂ ਸਬਜ਼ੀ ਬਣਾ ਲਾਂ, ਰੋਟੀ ਰੂਟੀ ਖਾ ਲਈਏ, ਫਿਰ ਉਦੋਂ ਬਾਅਦ ਚ ਦੇਖਦੇ ਆ ਕੀ ਬਣਦਾ। ਅੱਜ ਤਾਂ ਦੇਖ ਸਕਦੇ ਹੋ ਜਿਵੇਂ ਗੱਡੀਆਂ ਵਾਲੇ ਬੈਠੇ ਤੇ ਨਾ, ਤਾਂ ਉਹ ਕੰਮ ਹੋਇਆ ਹੈਂ। ਹਾਂਜੀ, ਲਓ ਜੀ, ਐਨ ਬਿਲਕੁਲ ਆਪਣੀ ਰਸੋਈ ਹੋ ਗਈ ਹੈ ਜੀ ਸਾਫ਼। ਆਪਾਂ ਸਾਰਾ ਸਮਾਨ ਟਿਕਾਤਾ ਤੇ ਇੱਧਰ ਵੀ ਸਾਰੇ ਆਪਾਂ ਭਾਂਡੇ ਵਗੈਰਾ ਟਿਕਾਤੇ, ਥੋੜ੍ਹੇ ਜਿਹੇ ਵਿੱਚੋਂ ਚੱਕ ਤੇ ਕਿਉਂਕਿ ਜਿਹੜੇ ਨਹੀਂ ਸੀ ਚਾਹੀਦੇ ਹੈਗੇ ਉਹ ਆਪਾਂ ਚੱਕ ਤੇ। ਤੇ ਆਪਾਂ ਐਨ ਰਸੋਈ ਆਪਣੀ ਕਰਤੀ ਹੈ ਜੀ ਐਨ ਵਧੀਆ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਆਪਾਂ ਭਾਂਡੇ ਵਗੈਰਾ ਟਿਕਾਤੇ, ਜਿਹੜੇ ਆਪਣੇ ਕੁੱਕਰ ਵਗੈਰਾ ਟਿਕਾਉਣੇ ਵਾਲੇ ਸੀਗੇ, ਤੇ ਉਹ ਵਾਲੇ ਭਾਂਡੇ ਹੁਣ ਰੋਟੀ ਖਾ ਕੇ ਮਾਂਜੇ ਆ। ਤੇ ਦੇਖ ਸਕਦੇ ਹੋ ਕਿ ਅੱਜ ਤਾਂ ਸਾਰਾ ਦਿਨ ਹੀ ਲੱਗ ਗਿਆ। ਟਾਈਮ ਸਵੇਰ ਦੇ ਨਾ, ਸੌਰੀ, ਰਾਤ ਦੇ 9:30 ਹੋ ਗਏ, 9:30 ਹੋ ਚੱਲੇ। ਤੇ ਬਾਕੀ ਆਪਣਾ ਅੱਜ ਦਾ ਵਲੌਗ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਅੱਜ ਤਾਂ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋਈ ਪਈ ਹੈ, ਬਸ ਹੁਣ ਨਹਾਉਣਾ ਧੋਣਾ ਆ ਤੇ ਉਦੋਂ ਬਾਅਦ 'ਚ ਕਰਾਂਗੇ ਜੀ ਆਰਾਮ ਤੇ ਫਿਰ ਦੇਖਦੇ ਹਾਂ। ਚਲੋ ਹਨਾ, ਬਾਕੀ ਆਪਣਾ ਅੱਜ ਦਾ ਵਲੌਗ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।